Kapri education ਹਰ ਸਾਲ ਹੀ ਇੰਡੀਪੈਂਡੈਂਸ ਡੇ ਜਿਹੜਾ ਮਨਾਉਂਦਾ ਆ ਰਿਹਾ ਹੈ। ਅੱਜ ਵੀ 15 ਅਗਸਤ 2024 ਨੂੰ 78ਵਾਂ ਇੰਡੀਪੈਂਡੈਂਸ ਡੇ ਜਿਹੜਾ ਮਨਾਇਆ ਗਿਆ ਹੈ ਇੱਥੇ ਲੁਧਿਆਣੇ ਆਪਣੇ ਆਫਿਸ ਦੇ ਵਿੱਚ। We are very much thankful to Prime Minister Modi ਸਾਹਿਬ, ਜਿਨ੍ਹਾਂ ਨੇ ਹਰ ਘਰ ਤਿਰੰਗਾ ਮੁਹਿੰਮ ਚਲਾਈ ਤੇ ਸਾਰੇ ਹਿੰਦੁਸਤਾਨੀਆਂ ਨੂੰ ਅਲਾਉ ਕੀਤਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਵੀ, ਆਪਣੇ ਦਫ਼ਤਰ ਦੇ ਵਿੱਚ ਵੀ ਤਿਰੰਗਾ ਫਹਿਰਾ ਸਕਦੇ ਹੋ। Very happy Independence to all. Democratic rights ਆਪਣੇ ਇੰਜੋਏ ਕਰਿਆ ਕਰੋ ਔਰ ਆਪਦੀ ਕੰਟਰੀ ਦੀ ਰਿਸਪੈਕਟ ਜ਼ਰੂਰ ਮੇਨਟੇਨ ਕਰਕੇ, ਜਿੱਥੇ ਮਰਜ਼ੀ ਰਹੋ, ਕੈਨੇਡਾ, ਆਸਟ੍ਰੇਲੀਆ, ਸਾਡਾ ਤਾਂ ਬਿਜ਼ਨਸ ਹੀ ਹੈ ਲੋਕਾਂ ਨੂੰ ਕੈਨੇਡਾ, ਆਸਟ੍ਰੇਲੀਆ ਸੈਟਲ ਕਰਵਾਉਣਾ, ਬਟ ਆਪਣੀ ਕੰਟਰੀ ਨੂੰ ਕਦੀ ਨਾ ਭੁੱਲੋ, ਆਪਣੀ ਮਿੱਟੀ ਨੂੰ, ਆਪਣੇ ਦੇਸ਼ ਨੂੰ ਕਦੀ ਨਾ ਭੁੱਲੋ। ਮੇਰੇ ਕੁਲੀਗ ਨੇ ਮੇਰੇ ਨਾਲ, ਉਹਨਾਂ ਨੇ ਅੱਜ ਸਾਰਾ ਕੁਝ ਐਕਸਪਲੇਨ ਕੀਤਾ ਬੱਚਿਆਂ ਨੂੰ ਕਿ ਕਿੱਦਾਂ, ਆਪਣੇ ਸਟਾਫ ਨੂੰ ਵੀ, ਵੀ ਕਿਸ ਤਰ੍ਹਾਂ ਕੀ ਇੰਪੋਰਟੈਂਸ ਹੈ ਫਲੈਗ ਦੀ, ਕਿਸ ਤਰ੍ਹਾਂ ਇਹਨੂੰ ਸੰਭਾਲ ਕਰੀ ਜਾਂਦੀ ਹੈ, ਜੇ ਆਪਾਂ ਬਾਡੀ ਤੇ ਵੀ ਇਹਨੂੰ ਪਹਿਨਣਾ ਤੇ ਕਿੱਦਾਂ ਪਹਿਨ ਸਕਦੇ ਹਾਂ, ਕਦੋਂ ਜਿਹੜਾ ਫਲੈਗ ਹੈ ਉਹ ਸਾਡਾ ਪਹਿਲੀ ਵਾਰੀ ਹੋਇਸਟ ਕੀਤਾ ਗਿਆ ਤੇ ਕੀ ਇਹਦੀ ਇੰਪੋਰਟੈਂਸ ਹੈ। ਇਹ ਸਾਰੀਆਂ ਚੀਜ਼ਾਂ ਬਹੁਤ ਇੰਪੋਰਟੈਂਟ।
ਅੱਜ Kapri education ਦੇ ਵਿੱਚ ਸਾਰਾ ਸਟਾਫ ਸਾਡਾ ਇਕੱਠਾ ਹੋਇਆ ਹੈ। ਸਾਡੇ ਡਾਇਰੈਕਟਰ ਨਿਤਿਨ ਚਾਵਲਾ ਜੀ ਨੇ ਫਲੈਗ ਹੋਸਟਿੰਗ ਸੈਰੇਮਨੀ ਕੀਤੀ ਹੈ ਤੇ ਸਾਰਿਆਂ ਨੇ, ਸਾਡੇ ਸਟਾਫ ਨੇ ਬਹੁਤ ਵਧੀਆ ਸੈਲੀਬ੍ਰੇਟ ਕੀਤਾ ਇੰਡੀਪੈਂਡੈਂਸ ਡੇ ਤੇ ਅਸੀਂ ਬਹੁਤ ਖੁਸ਼ ਹਾਂ ਕਿ ਇੰਡੀਆ ਦੇ ਵਿੱਚ 78th independence ਡੇ ਮਨਾਇਆ ਜਾ ਰਿਹਾ ਹੈ।
ਦੇਖੋ, ਸਟਾਫ ਪ੍ਰੈਜ਼ੈਂਟ ਹੈ, ਯੂਨੀਫਾਰਮ ਦੇ ਵਿੱਚ ਨੇ ਤੇ ਨਾਲ ਨਾਲ ਉਹ ਤਿਰੰਗਾ ਵੀ ਜਿਹੜਾ ਨਾ ਲਹਿਰਾ ਰਹੇ ਨੇ। ਉਹਨਾਂ ਦਾ ਤਿਰੰਗਾ ਜਿਹੜਾ ਹੈ ਉਹ ਉਹਨਾਂ ਦੇ ਫੇਸ ਦੇ ਉੱਪਰ ਵੀ ਹੈ, ਉਹਨਾਂ ਦੀ ਮੁਸਕਾਨ ਤੇ ਹੈ, ਉਹਨਾਂ ਦੀ ਪਹਿਚਾਨ ਹੈ। ਅੱਜ ਉਹਨਾਂ ਨੇ ਪੂਰੀ ਐਕਸਾਈਟਮੈਂਟ ਦੇ ਨਾਲ ਪੂਰਾ ਆਫਿਸ ਡੈਕੋਰੇਟ ਕੀਤਾ ਹੈ ਨਾ। ਸਵੇਰੇ ਸਿਰਫ 2 ਘੰਟੇ ਲਈ ਅਸੀਂ ਆਏ ਹਾਂ ਕਿਉਂਕਿ ਤਾਂ ਕਿ ਸਿਰਫ ਆਪਾਂ ਤਿਰੰਗਾ ਫਹਿਰਾ ਸਕੀਏ, ਆਪਣਾ ਜਿਹੜਾ ਇੰਡੀਪੈਂਡੈਂਸ ਜਿਹੜਾ ਉਹਨੂੰ ਮਨਾਇਆ ਜਾ ਸਕੇ। So this is the right way to enjoy festival. ਦੇਖੋ, ਬਾਕੀ ਸਾਰੇ ਫੈਸਟੀਵਲ, ਚਾਹੇ ਦੀਵਾਲੀ ਹੈ, ਦੁਸਹਿਰਾ ਹੈ, ਹੋਲੀ ਹੈ, ਹਰ ਬੰਦਾ ਮਨਾਉਂਦਾ ਹੀ ਮਨਾਉਂਦਾ ਹੈ। ਕੀ ਅਸੀਂ ਆਪਣੀ ਕੰਟਰੀ ਵਾਸਤੇ ਰਿਸਪੌਂਸੀਬਲ ਨਹੀਂ ਹੈਗੇ? ਕੀ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਆਪਣੀ ਕੰਟਰੀ ਦਾ ਫੈਸਟੀਵਲ ਵੀ ਮਨਾਈਏ? So that is why we are here together.
Hello, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸਭ ਤੋਂ ਪਹਿਲਾਂ Ludhiana Live ਦੇ ਸਾਰੇ ਦਰਸ਼ਕਾਂ ਨੂੰ ਹੈਪੀ ਇੰਡੀਪੈਂਡੈਂਸ ਡੇ, ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਅੱਜ ਹੈਪੀ ਇੰਡੀਪੈਂਡੈਂਸ ਡੇ ਦੀਆਂ। ਇਸ ਵੇਲੇ ਅਸੀਂ ਖੜੇ ਹੈਗੇ Ludhiana ਸ਼ਹਿਰ ਦੇ ਉਸ ਥਾਂ ਤੇ, ਜਿਹੜਾ ਕਿ ਕਹਿ ਲਓ ਕਿ ਅਗਰ ਗੱਲ ਕਰੀਏ Kapri education ਦੀ ਤਾਂ ਤੁਹਾਨੂੰ ਦੱਸ ਦੇਵਾਂ ਕਿ ਇਹ ਇਮੀਗ੍ਰੇਸ਼ਨ ਸਰਵਿਸ ਦੇ ਨਾਲ ਨਾਲ ਸੋਸ਼ਲ ਵਰਕ ਜਿਹੜਾ ਵਾ ਉਹ ਵੀ ਉਹ ਬਹੁਤ ਜ਼ਿਆਦਾ ਕਰਦੇ ਨੇ। ਉਸ ਦਿਨ ਅਗਰ ਗੱਲ ਕਰੀਏ ਹਿੰਦੁਸਤਾਨ ਦੇ, ਯਾਨੀ ਕਿ ਇੰਡੀਆ ਦੇ ਫੈਸਟੀਵਲ ਦੀ, ਤਾਂ ਉਹ ਵੀ ਆਪਣੇ ਸਟਾਫ ਦੇ ਨਾਲ ਬਹੁਤ ਵਧੀਆ ਜਿਹੜਾ ਸੈਲੀਬ੍ਰੇਟ ਕਰਦੇ ਨੇ। ਨਾ ਕੇਵਲ ਸਿਰਫ ਆਪਣਾ ਧਿਆਨ ਬਿਜ਼ਨਸ ਤੇ, ਬਲਕਿ ਸੁਸਾਇਟੀ ਤੇ ਵੀ ਬਹੁਤ ਜ਼ਿਆਦਾ ਕਰਦੇ ਨੇ। ਇਹ ਚਾਹੁੰਦੇ ਤਾਂ ਅੱਜ ਆਪਣੀ ਫੈਮਿਲੀ ਦੇ ਨਾਲ ਆਪਣਾ ਇੰਡੀਪੈਂਡੈਂਸ ਜਿਹੜਾ ਸੈਲੀਬ੍ਰੇਟ ਕਰ ਸਕਦੇ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਕੈਪਰੀ ਦਾ ਪੂਰਾ ਸਟਾਫ ਇੱਥੇ ਪ੍ਰੈਜ਼ੈਂਟ ਹੈਗਾ ਵਾ। ਅੱਜ ਤੁਸੀਂ ਦੇਖ ਸਕਦੇ ਹੋ ਕਿ ਝੰਡਾ ਜਿਹੜਾ ਇਹਨਾਂ ਨੇ ਹੁਣੇ-ਹੁਣੇ ਜਿਹੜਾ ਫਹਿਰਾਇਆ, ਇੰਡੀਪੈਂਡੈਂਸ ਜਿਹੜਾ ਸੈਲੀਬ੍ਰੇਟ ਕੀਤਾ ਆਪਣੀ ਪੂਰੀ ਟੀਮ ਦੇ ਨਾਲ। ਤੇ ਆਓ ਫਿਰ ਗੱਲ ਕਰਦੇ ਹਾਂ ਨਿਤਿਨ ਚਾਵਲਾ ਜੀ ਨਾਲ, ਸਵਾਗਤ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ, ਕਿਉਂਕਿ ਅੱਜ ਦਾ ਮੁੱਦਾ ਇਹ ਨਹੀਂ ਰਹੇਗਾ ਕਿ ਕਿੱਦਾਂ ਦੇ ਵੀਜ਼ੇ ਨੇ ਜਾਂ ਕੈਨੇਡਾ ਦੇ ਵਿੱਚ ਕੀ ਰੂਲਸ ਨਵੇਂ ਆ ਰਹੇ ਆ। ਅੱਜ ਸਾਡਾ ਜਿਹੜਾ ਮੁੱਦਾ ਹੈਗਾ ਉਹ ਹੈਗਾ ਕਿ ਅੱਜ ਦਾ ਇੰਡੀਪੈਂਡੈਂਸ ਜਿਹੜਾ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਔਰ ਕਿੰਨੀ ਐਕਸਾਈਟਮੈਂਟ ਸੀ ਅੱਜ ਦੇ ਝੰਡਾ ਫਹਿਰਾਉਣ ਦੀ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਿਤਿਨ ਚਾਵਲਾ। Kapri education ਹਰ ਸਾਲ ਹੀ ਇੰਡੀਪੈਂਡੈਂਸ ਡੇ ਜਿਹੜਾ ਮਨਾਉਂਦਾ ਆ ਰਿਹਾ ਹੈ।
ਅੱਜ ਵੀ 15 ਅਗਸਤ 2024 ਨੂੰ 78ਵਾਂ ਇੰਡੀਪੈਂਡੈਂਸ ਡੇ ਜਿਹੜਾ ਮਨਾਇਆ ਗਿਆ ਇੱਥੇ ਲੁਧਿਆਣੇ ਆਪਣੇ ਆਫਿਸ ਦੇ ਵਿੱਚ। We are very much thankful to Prime Minister Modi ਸਾਹਿਬ, ਜਿਨ੍ਹਾਂ ਨੇ ਹਰ ਘਰ ਤਿਰੰਗਾ ਮੁਹਿੰਮ ਚਲਾਈ ਤੇ ਸਾਰੇ ਹਿੰਦੁਸਤਾਨੀਆਂ ਨੂੰ ਅਲਾਉ ਕੀਤਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਵੀ, ਆਪਣੇ ਦਫ਼ਤਰ ਦੇ ਵਿੱਚ ਵੀ ਤਿਰੰਗਾ ਫਹਿਰਾ ਸਕਦੇ ਹੋ। ਕੋਈ ਸਮਾਂ ਸੀਗਾ ਕਿ ਜਦੋਂ ਕੋਈ ਵੀ ਮਿਨਿਸਟਰ, ਸਿਰਫ ਜਿਹੜੇ ਲੋਕ ਹੁੰਦੇ ਸੀਗੇ, ਮੰਤਰੀ ਲੋਕ, ਉਹੀ ਤਿਰੰਗਾ ਫਹਿਰਾ ਸਕਦੇ ਸੀਗੇ, ਆਮ ਬੰਦੇ ਨੂੰ ਇਹਦਾ ਅਲਾਉ ਨਹੀਂ ਸੀਗਾ। ਅਨਡਾਊਟਡਲੀ ਇਹਦੇ ਨਾਲ ਤਿਰੰਗੇ ਦੀ ਰਿਸਪੈਕਟ ਬੜੀ ਜ਼ਰੂਰੀ ਹੈ, ਉਹਨੂੰ ਮੇਨਟੇਨ ਕਰਕੇ ਰੱਖਣਾ ਬੜਾ ਜ਼ਰੂਰੀ ਹੈ, ਉਹ ਸਾਰੀਆਂ ਚੀਜ਼ਾਂ ਨੇ। But we are very much thankful to Ludhianvis, we are very much thankful to India and we are thankful to our country, ਜਿਨੇ ਸਾਨੂੰ ਇਸ ਕੰਟਰੀ ਦੇ ਵਿੱਚ ਗਰੋ ਕਰਨ ਦਾ, ਸਰਵਾਈਵ ਕਰਨ ਦਾ, ਡੈਮੋਕ੍ਰੈਟਿਕ ਤਰੀਕੇ ਨਾਲ ਰਹਿਣ ਦਾ ਜਿਹੜਾ ਮੌਕਾ ਦਿੱਤਾ। We are very much thankful to all.
Sir, ਕਿੱਦਾਂ ਤੁਸੀਂ ਆਪਣੇ ਸਟਾਫ ਦੇ ਨਾਲ ਸੈਲੀਬ੍ਰੇਟ ਕਰ ਰਹੇ ਹੋ? ਕਿਉਂਕਿ ਮਾਰਨਿੰਗ ਦਾ ਟਾਈਮ ਹੈ, ਤੁਸੀਂ ਦੇਖ ਰਹੇ ਹੋ ਕਿ ਛੁੱਟੀ ਦਾ ਦਿਨ ਹੈਗਾ ਹਰ ਪਾਸੇ। ਕਿੱਦਾਂ, ਮਤਲਬ ਕਿੰਨੇ ਐਕਸਾਈਟਮੈਂਟ ਅੱਜ ਪੂਰੇ ਸਟਾਫ ਨੂੰ? ਮੈਂ ਦੇਖ ਰਿਹਾ ਪੂਰਾ ਸਟਾਫ ਤੁਹਾਡਾ ਪ੍ਰੈਜ਼ੈਂਟ ਹੈ।
ਦੇਖੋ, ਸਟਾਫ ਪ੍ਰੈਜ਼ੈਂਟ ਹੈ, ਯੂਨੀਫਾਰਮ ਦੇ ਵਿੱਚ ਨੇ ਤੇ ਨਾਲ ਨਾਲ ਉਹ ਤਿਰੰਗਾ ਵੀ ਜਿਹੜਾ ਨਾ ਲਹਿਰਾ ਰਹੇ ਨੇ। ਉਹਨਾਂ ਦਾ ਤਿਰੰਗਾ ਜਿਹੜਾ ਹੈ ਉਹ ਉਹਨਾਂ ਦੇ ਫੇਸ ਦੇ ਉੱਪਰ ਵੀ ਹੈ, ਉਹਨਾਂ ਦੀ ਮੁਸਕਾਨ ਤੇ ਹੈ, ਉਹਨਾਂ ਦੀ ਪਹਿਚਾਨ ਹੈ। ਅੱਜ ਉਹਨਾਂ ਨੇ ਪੂਰੀ ਐਕਸਾਈਟਮੈਂਟ ਦੇ ਨਾਲ ਪੂਰਾ ਆਫਿਸ ਡੈਕੋਰੇਟ ਕੀਤਾ, ਹਨਾ। ਸਵੇਰੇ ਸਿਰਫ 2 ਘੰਟੇ ਲਈ ਅਸੀਂ ਆਏ ਹਾਂ, ਕਿਉਂਕਿ ਤਾਂ ਕਿ ਸਿਰਫ ਆਪਾਂ ਤਿਰੰਗਾ ਫਹਿਰਾ ਸਕੀਏ, ਆਪਣਾ ਜਿਹੜਾ ਇੰਡੀਪੈਂਡੈਂਸ ਜਿਹੜਾ ਉਹਨੂੰ ਮਨਾਇਆ ਜਾ ਸਕੇ। So this is the right way to enjoy festival. ਦੇਖੋ, ਬਾਕੀ ਸਾਰੇ ਫੈਸਟੀਵਲ, ਚਾਹੇ ਦੀਵਾਲੀ ਹੈ, ਦੁਸਹਿਰਾ ਹੈ, ਹੋਲੀ ਹੈ, ਹਰ ਬੰਦਾ ਮਨਾਉਂਦਾ ਹੀ ਮਨਾਉਂਦਾ ਹੈ। ਕੀ ਅਸੀਂ ਆਪਣੀ ਕੰਟਰੀ ਵਾਸਤੇ ਰਿਸਪੌਂਸੀਬਲ ਨਹੀਂ ਹੈਗੇ? ਕਿ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਆਪਣੀ ਕੰਟਰੀ ਦਾ ਫੈਸਟੀਵਲ ਵੀ ਮਨਾਈਏ? So that is why we are here together.
Because ਇਹ ਚੀਜ਼ਾਂ ਕਿੱਥੇ ਨਾ ਕਿੱਥੇ ਸਕੂਲ ਟਾਈਮਸ ਬਹੁਤ ਵਧੀਆ ਹੁੰਦੀਆਂ ਨੇ, ਬਹੁਤ ਜ਼ਿਆਦਾ ਐਕਸਾਈਟਮੈਂਟ ਨਾਲ ਮਨਾਈਆਂ ਜਾਂਦੀਆਂ ਨੇ, ਪਾਰਟਿਸਪੇਟ ਕੀਤਾ ਜਾਂਦਾ, ਲੇਕਿਨ ਜਦੋਂ ਬੰਦਾ ਜੌਬ ਤੇ ਆ ਜਾਂਦਾ ਹੈ ਤੇ ਉਹਦਾ ਮਾਈਂਡ ਬਿਜ਼ਨਸ ਮਾਈਂਡ ਬਣ ਜਾਂਦਾ ਹੈਗਾ ਵਾ, ਤੇ ਇਹ ਚੀਜ਼ਾਂ ਵੀ ਜਿਹੜੀਆਂ ਨੇ ਕਿੱਥੇ ਨਾ ਕਿੱਥੇ ਦੂਰ ਹੋ ਜਾਂਦੀਆਂ, ਲੇਕਿਨ ਉਹ ਚੀਜ਼ਾਂ ਨੂੰ ਤੁਸੀਂ ਪਕੜ ਕੇ ਰੱਖਿਆ, ਮਿੱਟੀ ਨੂੰ ਆਪਣੀ ਨੂੰ, ਔਰ ਉਸ ਨੂੰ ਆਪਣੇ ਸਟਾਫ ਨਾਲ ਜੋੜ ਕੇ ਰੱਖਿਆ।
ਸਰ, ਦੇਖੋ, ਗੱਲ ਪਤਾ ਕੀ ਹੈ, ਵੀ are very happy ਕਿ ਅਸੀਂ ਐਜੂਕੇਸ਼ਨ ਇੰਡਸਟਰੀ ਨਾਲ ਜੁੜੇ ਹੋਏ ਹਾਂ। ਸਾਨੂੰ ਅੱਜ ਵੀ ਸਕੂਲ ਡੇਜ਼ ਹਮੇਸ਼ਾ ਯਾਦ ਰਹਿੰਦੇ ਨੇ, ਹਨਾ, ਕਾਲਜ ਡੇਜ਼ ਹਮੇਸ਼ਾ ਯਾਦ ਰਹਿੰਦੇ ਨੇ, ਕਿਉਂਕਿ ਸਾਡਾ ਜਿਹੜਾ ਸਾਰਾ ਦਿਨ ਸਰਕਲ ਹੈ, ਉਹ ਸਟੂਡੈਂਟਸ ਦੇ ਨਾਲ ਹੈ। So we are very happy, we are always young, energetic, we are always with the student only. ਅਸੀਂ ਆਪ ਵੀ, ਮਤਲਬ ਸਾਡਾ ਸਟਾਫ ਵੀ ਜਾਂ ਟ੍ਰੇਨਰਸ ਵੀ ਸਾਰੇ ਸਾਰੇ ਸਟੂਡੈਂਟ ਲਾਈਫ ਹੀ ਇੰਜੋਏ ਕਰਦੇ ਨੇ ਇਸੇ ਤਰੀਕੇ ਨਾਲ, ਕਿਉਂਕਿ ਉਹਨਾਂ ਨੂੰ ਸਟੂਡੈਂਟਸ ਦੇ ਨਾਲ ਹੀ ਸਾਰਾ ਦਿਨ ਰਹਿਣਾ ਹੈ, ਹਨਾ। ਬਟ ਸਕੂਲ ਵੇਲੇ ਕਈ ਵਾਰੀ ਜਿਹੜੀਆਂ ਚੀਜ਼ਾਂ ਪੋਸੀਬਲ ਨਹੀਂ ਹੋਈਆਂ ਬਹੁਤ ਸਾਰੇ ਲੋਕਾਂ ਦੀਆਂ, ਮੇਰੀਆਂ ਨਹੀਂ, ਬਹੁਤ ਸਾਰੇ ਲੋਕਾਂ ਦੀਆਂ। ਅੱਛਾ, ਜਿਹੜੇ ਲੋਕ ਪਾਰਟਿਸਿਪੇਟ ਕਰਨਾ ਚਾਹੁੰਦੇ ਸੀ, ਉਸ ਵੇਲੇ ਮੌਕਾ ਨਹੀਂ ਮਿਲਿਆ, ਸ਼ਰਮ ਦੇ ਮਾਰੇ ਨਹੀਂ ਕਰ ਪਾਏ, ਜਾਂ ਸਭ ਕੁਝ ਹੈ। ਇਦਾਂ ਦੇ ਪਲੇਟਫਾਰਮਸ ਦੇ ਉੱਪਰ ਆ ਕੇ ਹਰ ਬੰਦੇ ਨੂੰ ਇੱਕ ਚਾਂਸ ਮਿਲਦਾ ਹੈ, ਵਿਚ is very important, ਔਰ ਉਹਨਾਂ ਨੂੰ ਪਤਾ ਲੱਗਦਾ ਹੈ। ਅੱਛਾ, ਇਹੀ ਨਹੀਂ, ਮੇਰੇ ਕੁਲੀਗ ਨੇ ਮੇਰੇ ਨਾਲ, ਉਹਨਾਂ ਨੇ ਅੱਜ ਸਾਰਾ ਕੁਝ ਐਕਸਪਲੇਨ ਕੀਤਾ ਬੱਚਿਆਂ ਨੂੰ ਕਿ ਕਿੱਦਾਂ ਤੇ ਸਟਾਫ ਨੂੰ ਵੀ, ਵੀ ਕਿਸ ਤਰ੍ਹਾਂ ਕੀ ਇੰਪੋਰਟੈਂਸ ਹੈ ਫਲੈਗ ਦੀ, ਕਿਸ ਤਰ੍ਹਾਂ ਇਹਨੂੰ ਸੰਭਾਲ ਕਰੀ ਜਾਂਦੀ ਹੈ, ਜੇ ਆਪਾਂ ਬਾਡੀ ਤੇ ਵੀ ਇਹਨੂੰ ਪਹਿਨਣਾ ਤੇ ਕਿੱਦਾਂ ਪਹਿਨ ਸਕਦੇ ਹਾਂ, ਕਦੋਂ ਜਿਹੜਾ ਫਲੈਗ ਹੈ ਉਹ ਸਾਡਾ ਪਹਿਲੀ ਵਾਰੀ ਹੋਇਸਟ ਕੀਤਾ ਗਿਆ ਤੇ ਕੀ ਇਹਦੀ ਇੰਪੋਰਟੈਂਸ ਹੈ। ਇਹ ਸਾਰੀਆਂ ਚੀਜ਼ਾਂ ਬਹੁਤ ਇੰਪੋਰਟੈਂਟ ਨੇ ਜੀ।
ਸੋ ਜਾਂਦੇ ਜਾਂਦੇ Ludhiana ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
Very happy independence to all. Democratic rights ਆਪਣੇ ਇੰਜੋਏ ਕਰਿਆ ਕਰੋ ਔਰ ਆਪਦੀ ਕੰਟਰੀ ਦੀ ਰਿਸਪੈਕਟ ਜ਼ਰੂਰ ਮੇਨਟੇਨ ਕਰਕੇ, ਜਿੱਥੇ ਮਰਜ਼ੀ ਰਹੋ, ਕੈਨੇਡਾ, ਆਸਟ੍ਰੇਲੀਆ, ਸਾਡਾ ਤਾਂ ਬਿਜ਼ਨਸ ਹੀ ਹੈ ਲੋਕਾਂ ਨੂੰ ਕੈਨੇਡਾ, ਆਸਟ੍ਰੇਲੀਆ ਸੈਟਲ ਕਰਵਾਉਣਾ, ਬਟ ਆਪਣੀ ਕੰਟਰੀ ਨੂੰ ਕਦੀ ਨਾ ਭੁੱਲੋ, ਆਪਣੀ ਮਿੱਟੀ ਨੂੰ, ਆਪਣੇ ਦੇਸ਼ ਨੂੰ ਕਦੀ ਨਾ ਭੁੱਲੋ। Thank you.
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪੰਕਜ ਗਾਬਾ ਹੈ ਜੀ।
ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ?
ਪਹਿਲਾਂ ਤਾਂ ਸੈਲੀਬ੍ਰੇਟ ਸਰ ਨੇ ਹੀ ਬੁਲਾਇਆ ਸਾਨੂੰ ਤੇ ਇੱਥੇ ਹੀ ਸੈਲੀਬ੍ਰੇਟ ਕਰ ਰਹੇ ਹਾਂ, ਹਾਲੇ ਤਾਂ ਇੱਥੇ ਹੀ ਹੈ। ਇਸ ਤੋਂ ਬਾਅਦ ਫੈਮਿਲੀ ਨਾਲ ਵੀ ਸ਼ਾਮ ਨੂੰ ਜਾਵਾਂਗੇ ਔਰ ਇੱਕ ਦੋ ਜਗ੍ਹਾ ਹੋਰ ਵੀ ਪਲਾਨਸ ਹੈਗੇ ਨੇ। ਔਰ ਬੜਾ ਹੀ ਅੱਛਾ ਦਿਨ ਹੈ ਕਿ ਅੱਜ ਸਾਨੂੰ ਮੌਕਾ ਮਿਲ ਰਿਹਾ ਹੈਗਾ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਜਿੱਦਾਂ ਸਰ ਨੇ ਵੀ ਕਿਹਾ ਕਿ ਡੈਮੋਕ੍ਰੈਟਿਕ ਕੰਟਰੀ 'ਚ ਬੈਠੇ ਆ, ਇਹ ਬਹੁਤ ਵੱਡੀ ਗੱਲ ਹੈ। ਤੁਸੀਂ ਦੇਖੋ ਸਾਡੇ ਨਾਲ ਦੇ ਕੰਟਰੀ ਬੰਗਲਾਦੇਸ਼ 'ਚ ਕੀ ਹੋ ਰਿਹਾ, ਰਾਤੋਂ ਰਾਤ ਡੈਮੋਕ੍ਰੇਸੀ ਉੱਡ ਗਈ। ਅਸੀਂ ਲੱਕੀ ਹਾਂ ਕਿ ਸਾਡੇ ਕੋਲ ਇਹ ਮੌਕਾ ਹੈਗਾ ਹੈ ਕਿ ਅਸੀਂ ਤਿਰੰਗਾ ਜਾਂ ਆਪਣਾ ਨੈਸ਼ਨਲ ਫਲੈਗ ਫਹਿਰਾ ਸਕਦੇ ਹਾਂ ਔਰ ਖੁੱਲ੍ਹੇਆਮ ਇੱਥੇ ਘੁੰਮ ਰਹੇ ਹਾਂ, ਆਪਣੇ ਹਰ ਰਾਈਟਸ ਇੰਜੋਏ ਕਰ ਰਹੇ ਹਾਂ ਔਰ ਦੇਸ਼ ਦੀ ਡਿਵੈਲਪਮੈਂਟ ਤਾਂ ਤੁਹਾਨੂੰ ਦਿਖ ਹੀ ਰਹੀ ਹੈ ਤੇ ਉਸ ਦਾ ਹੀ ਪ੍ਰਤੀਕ ਹੈ। ਜਿੰਨੀ ਦੇਸ਼ ਦੀ ਡਿਵੈਲਪਮੈਂਟ ਹੁੰਦੀ ਹੈ, ਉੱਦਾਂ ਹੀ ਸਾਡਾ ਵੀ ਮਨ ਉੱਦਾਂ ਦਾ ਹੋ ਜਾਂਦਾ ਹੈ ਕਿ ਅਸੀਂ ਦੇਸ਼ ਪ੍ਰਤੀ ਆਪਣੀ ਕੋਈ ਜ਼ਿੰਮੇਵਾਰੀਆਂ ਨਿਭਾਈਏ। ਤੇ ਤਿਰੰਗਾ ਜਿਹੜਾ ਹੈਗਾ ਸਾਨੂੰ ਯਾਦ ਕਰਵਾਉਂਦਾ ਰਹਿੰਦਾ ਕਿ ਸਾਡੀ ਦੇਸ਼ ਪ੍ਰਤੀ ਡਿਊਟੀ ਕੀ ਹੈ। ਇਕੱਲੇ ਰਾਈਟਸ ਨਹੀਂ ਹੈਗੇ, ਡਿਊਟੀਆਂ ਵੀ ਹੈਗੀਆਂ ਤੇ ਇਹ ਬੜਾ ਇੰਪੋਰਟੈਂਟ ਹੈ। ਮੈਂ ਪਹਿਲਾਂ ਵੀ ਅੰਦਰ ਦੱਸ ਰਿਹਾ ਸੀਗਾ ਕਿ ਇਸ ਫਲੈਗ ਨੂੰ 1911 ਵਿੱਚ ਕਾਂਗਰਸ ਦੇ ਇੱਕ ਸੈਸ਼ਨ 'ਚ ਪਹਿਲੀ ਵਾਰ ਡਿਜ਼ਾਈਨ ਕੀਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਇਹ ਫਹਿਰਾਉਣਾ ਸ਼ੁਰੂ ਕੀਤਾ ਗਿਆ ਔਰ 22 ਜੁਲਾਈ 1947 ਦੇ ਵਿੱਚ ਸਾਡੀ ਪਹਿਲੇ ਪ੍ਰਾਈਮ ਮਿਨਿਸਟਰ ਨੇ ਇੱਕ ਆਬਜੈਕਟਿਵ ਰੈਜ਼ੋਲੂਸ਼ਨ ਪੇਸ਼ ਕਰਕੇ ਪਾਰਲੀਮੈਂਟ 'ਚ ਆਹ ਜਿਹੜਾ ਡਿਜ਼ਾਈਨ ਆਪਾਂ ਦੇਖ ਰਹੇ ਹਾਂ, ਇਹ ਅਸਤਿਤਵ 'ਚ ਆਇਆ ਹੈਗਾ। ਉਸ ਤੋਂ ਅਸੀਂ ਇਹ ਸਾਨੂੰ ਮੌਕਾ ਮਿਲਿਆ ਕਿ ਸਾਰੀਆਂ ਸਾਡੀਆਂ ਸਰਕਾਰੀ ਬਿਲਡਿੰਗਾਂ ਤੇ ਅਸੀਂ ਫਹਿਰਾ ਸਕਦੇ ਸੀ। ਪਰ 2002 ਤੋਂ ਬਾਅਦ ਜਦੋਂ ਨੈਸ਼ਨਲ ਫਲੈਗ ਕੋਡ ਆਇਆ ਤੇ ਅਸੀਂ ਆਪਣੇ ਘਰ ਦੇ ਉੱਪਰ, ਆਪਣੇ ਆਫਿਸ ਦੇ ਅੰਦਰ, ਕਿਤੇ ਵੀ ਆਪਣੀ ਗਾੜੀ ਦੇ ਉੱਪਰ ਅਸੀਂ ਇਹਨੂੰ ਫਹਿਰਾ ਸਕਦੇ ਹੈਗੇ ਆ। ਔਰ ਜਿਹੜੀ ਇਹ ਸਰਕਾਰ ਦੀ ਕੰਪੇਨ ਆ, ਕਈ ਸਾਲਾਂ ਤੋਂ ਚੱਲ ਰਹੀ ਹੈ, ਹਰ ਘਰ ਤਿਰੰਗਾ ਹੈ, ਬਹੁਤ ਹੀ ਕਮਾਲ ਦੀ ਹੈ। ਲੋਕਾਂ 'ਚ, ਸਾਡੇ 'ਚ ਵੀ ਬਹੁਤ ਅੱਛਾ ਉਤਸ਼ਾਹ ਹੈਗਾ, ਐਕਸਾਈਟਮੈਂਟ ਹੈਗੀ ਹੈ, ਸਾਨੂੰ ਅੱਛਾ ਲੱਗਦਾ ਹੈਗਾ। ਪਹਿਲਾਂ ਲੋਕੀ ਸਿਰਫ ਘਰ ਬੈਠ ਕੇ ਇੰਡੀਪੈਂਡੈਂਸ ਡੇ ਮਨਾਉਂਦੇ ਸੀ, ਹੁਣ ਉਹ ਫਲੈਗ ਫਹਿਰਾਉਂਦੇ ਹੈ। ਇਹ ਉਹਨਾਂ ਲਈ ਇੱਕ ਅੱਛੀ ਓਪਰਚੁਨਿਟੀ ਹੈ। ਆਪਣੀ ਨੈਸ਼ਨਲਿਸਟਿਕ ਜਿਹੜੀ ਫੀਲਿੰਗਸ ਹੈ ਉਹ ਬਾਹਰ ਆਉਂਦੀਆਂ, ਦੇਸ਼ ਲਈ ਪਿਆਰ ਵੱਧਦਾ ਹੈਗਾ। ਤੇ ਮੈਂ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਇਸ ਇੰਡੀਪੈਂਡੈਂਸ ਡੇ ਦੀਆਂ। ਬਹੁਤ ਬਹੁਤ thank you.
ਹਾਂਜੀ, ਕੀ ਨਾਮ ਤੁਹਾਡਾ?
ਜਾਗ੍ਰਿਤੀ।
ਹਾਂ, ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ?
ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਇੰਡੀਪੈਂਡੈਂਸ ਡੇ ਸਾਰੇ ਆਪਣੇ ਸਟਾਫ ਨਾਲ, ਆਪਣੇ ਸਟੂਡੈਂਟਸ ਨਾਲ। ਬਹੁਤ ਹੀ ਅੱਛੇ ਤਰੀਕੇ ਨਾਲ ਫਲੈਗ ਹੋਸਟਿੰਗ ਕੀਤੀ ਤੇ ਸਾਨੂੰ ਇੰਨਾ ਵਧੀਆ ਮੌਕਾ ਮਿਲਿਆ ਕਿ ਅਸੀਂ ਫਲੈਗ ਹੋਸਟਿੰਗ ਕੀਤੀ ਤੇ ਇਸ ਲਈ।
ਠੀਕ ਹੈ। ਹਾਂਜੀ, ਕੀ ਨਾਮ ਹੈ?
ਹਰਮੀਤ ਕੌਰ।
ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ?
ਅੱਜ Kapri education ਦੇ ਵਿੱਚ ਸਾਰਾ ਸਟਾਫ ਸਾਡਾ ਇਕੱਠਾ ਹੋਇਆ ਹੈ। ਸਾਡੇ ਡਾਇਰੈਕਟਰ ਨਿਤਿਨ ਚਾਵਲਾ ਜੀ ਨੇ ਫਲੈਗ ਹੋਸਟਿੰਗ ਸੈਰੇਮਨੀ ਕੀਤੀ ਹੈ ਤੇ ਸਾਰਿਆਂ ਨੇ, ਸਾਡੇ ਸਟਾਫ ਨੇ ਬਹੁਤ ਵਧੀਆ ਸੈਲੀਬ੍ਰੇਟ ਕੀਤਾ ਇੰਡੀਪੈਂਡੈਂਸ ਡੇ ਤੇ ਅਸੀਂ ਬਹੁਤ ਖੁਸ਼ ਹਾਂ ਕਿ ਇੰਡੀਆ ਦੇ ਵਿੱਚ 78th independence ਡੇ ਮਨਾਇਆ ਜਾ ਰਿਹਾ ਹੈ।
ਮੇਰਾ ਨਾਮ ਸ਼ਿਵਾਨੀ ਗਰੋਵਰ ਹੈ। ਬਹੁਤ ਖੁਸ਼ ਹਾਂ ਕਿ ਅੱਜ ਸਾਡੇ ਨਿਤਿਨ ਚਾਵਲਾ ਸਰ ਨੇ ਫਲੈਗ ਹੋਸਟਿੰਗ ਸੈਰੇਮਨੀ ਕੀਤੀ ਐਂਡ ਮੈਂ ਸਾਰਿਆਂ ਨੂੰ 78 ਹੈਪੀ ਇੰਡੀਪੈਂਡੈਂਸ ਡੇ ਵਿਸ਼ ਕਰਨਾ ਚਾਹੁੰਦੀ ਹਾਂ। ਸਾਰਿਆਂ ਨੂੰ ਮੈਨੀ ਮੈਨੀ ਕੰਗ੍ਰੈਚੁਲੇਸ਼ਨਸ।
ਹਾਂਜੀ।
ਕਮਲਪ੍ਰੀਤ। ਅੱਜ ਸਾਰੀ Capri team, Kapri education team ਸਾਰੇ ਸਟੂਡੈਂਟਸ ਨਾਲ, ਸਾਰੇ ਸਟਾਫ ਨਾਲ ਹੈਪੀ 78 ਇੰਡੀਪੈਂਡੈਂਸ ਡੇ ਮਨਾ ਰਹੀ ਹੈ, ਜੋ ਕਿ ਬਹੁਤ ਪ੍ਰਾਈਡ ਵਾਲੀ ਗੱਲ ਹੈ ਸਾਡੇ ਵਾਸਤੇ ਐਂਡ ਨੇਸ਼ਨ ਵਾਸਤੇ।
मेरा नाम रिया है। जैसे कि हम देख सकते हैं कि आज 78th independence day है, तो Kapri education ने आज इसको सेलिब्रेट करा है। उन्होंने फ्लैग होस्टिंग सेरेमनी करी है अपने स्टाफ और अपने स्टूडेंट्स के साथ और उसके बाद हमने नेशनल एंथम भी गाया था।
ਸਰ, ਮੇਰਾ ਨਾਮ ਰਿਸ਼ੀ ਹੈ। ਅੱਜ ਮਤਲਬ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸੈਂਟਰ ਦੇ ਵਿੱਚ ਇੰਡੀਪੈਂਡੈਂਸ ਡੇ ਮਨਾਇਆ ਜਾ ਰਿਹਾ ਹੈ। ਪਹਿਲਾਂ ਅਸੀਂ ਨੈਸ਼ਨਲ ਐਂਥਮ ਕੀਤਾ, then ਫਿਰ ਫਲੈਗ ਹੋਸਟਿੰਗ ਹੋਈ ਹੈ। ਸੋ ਬਹੁਤ ਮਤਲਬ ਖੁਸ਼ ਹਾਂ ਕਿ ਇੱਥੇ ਵੀ ਸੈਲੀਬ੍ਰੇਟ ਹੋ ਰਿਹਾ ਹੈ।
ਮੇਰਾ ਨਾਮ ਅਮਨਦੀਪ ਕੌਰ ਹੈ ਤੇ ਐਜ਼ ਕਾਲਜ ਐਂਡ ਸਕੂਲਸ ਵਿੱਚ ਜਿਵੇਂ ਨੈਸ਼ਨਲ ਫਲੈਗ ਹੋਸਟਿੰਗ ਹੁੰਦੀ ਹੈ, ਉਵੇਂ ਸਾਡੇ ਇੰਸਟੀਚਿਊਟ ਵਿੱਚ ਵੀ ਹੋਈ ਹੈ। ਇਸ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਥੇ ਵੀ ਉਸ ਇੱਕ ਪਰੰਪਰਾ ਨੂੰ ਬਰਕਰਾਰ ਕਰਕੇ ਰੱਖਿਆ ਗਿਆ ਹੈ।
My name is Rajveer Kaur. ਅੱਜ ਮੈਂ first time, I am very happy ਕਿ ਫਸਟ ਟਾਈਮ ਮੈਂ ਫਲੈਗ ਹੋਸਟਿੰਗ ਦੇ ਵਿੱਚ ਇਨਵੋਲਵ ਹੋਈ ਹਾਂ ਤੇ ਸਭ ਨੂੰ ਮੇਰੇ ਵੱਲੋਂ ਹੈਪੀ ਇੰਡੀਪੈਂਡੈਂਸ ਡੇ।
ਮੇਰਾ ਨਾਮ ਸਿਮਰ ਹੈ। ਮੈਂ ਵੀ ਇੱਥੇ ਫਸਟ ਟਾਈਮ Kapri education ਦੇ ਵਿੱਚ ਇਨਵੋਲਵ ਹੋਈ ਹਾਂ ਫਲੈਗ ਸੈਰੇਮਨੀ ਵਿੱਚ, ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਇੱਥੇ ਅੱਜ। Happy Independence Day.
ਮੇਰਾ ਨੇਮ ਸੁਮਨਪ੍ਰੀਤ ਕੌਰ ਹੈ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਹਰ ਸਾਲ ਆਪਣੇ ਦੇਸ਼ ਦਾ ਝੰਡਾ ਲਹਿਰਾਉਂਦੇ ਹਾਂ। ਸੋ ਹੈਪੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗਗਨ। ਅੱਜ ਮੈਨੂੰ ਬਹੁਤ ਖੁਸ਼ੀ ਹੈ because ਅੱਜ 78th independence ਡੇ ਆ ਐਂਡ ਮੈਂ ਚਾਹੁੰਦੀ ਹਾਂ ਕਿ ਹਰ ਇੱਕ ਇੰਡੀਅਨ ਇਸ ਡੇ ਨੂੰ ਸੈਲੀਬ੍ਰੇਟ ਕਰੇ। Thank you.
ਸੋ ਦੋਸਤੋ, ਦੇਖਿਆ ਕਿ ਇਹ ਸੀਗਾ ਕੈਪਰੀ ਦਾ ਸਟਾਫ। ਤੁਹਾਨੂੰ ਦੱਸ ਦਵਾਂ ਕਿ Kapri education immigration service ਦਾ ਸਟਾਫ ਸੀਗਾ, ਜਿਨ੍ਹਾਂ ਨੇ ਅੱਜ ਦੱਸਿਆ ਕਿਸ ਪ੍ਰਕਾਰ ਦੇ ਨਾਲ ਉਹਨਾਂ ਨੇ ਅੱਜ ਹੈਪੀ ਇੰਡੀਪੈਂਡੈਂਸ ਜਿਹੜਾ ਵਾ 78th ਉਸ ਨੂੰ ਸੈਲੀਬ੍ਰੇਟ ਕੀਤਾ, ਉਸ ਦਾ ਕੀ ਕਾਰਨ ਸੀ, ਕਿਸ ਪ੍ਰਕਾਰ ਦੇ ਨਾਲ ਨਿਤਿਨ ਚਾਵਲਾ ਜੀ ਆਪਣੇ ਸਟਾਫ ਨੂੰ ਇਸ ਚੀਜ਼ਾਂ ਨੂੰ ਜੋੜ ਕੇ ਰੱਖਦੇ ਨੇ, ਉਸ ਬਾਰੇ ਚਰਚਾ ਕੀਤੀ। ਤਾਂ ਲੇਕਿਨ ਜਾਂਦੇ ਜਾਂਦੇ ਇੱਕ ਵਾਰੀ ਫਿਰ ਆਪ ਜੀ ਨੂੰ Ludhiana ਦੀ ਪੂਰੀ ਟੀਮ ਵੱਲੋਂ 78th happy independence ਡੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਮੁਬਾਰਕਾਂ। ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।